ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਹੋਏ ਹੈਗੇ ਮਾਨਸਾ ਪਸ਼ੂ ਮੰਡੀ ਦੇ ਉੱਤੇ। ਤੇ ਦੋਸਤੋ, ਤੁਹਾਨੂੰ ਅੱਜ ਆਪਾਂ ਮੱਝਾਂ ਇੱਥੇ ਜਿਹੜੀਆਂ ਆਈਆਂ ਹੋਈਆਂ ਉਹਨਾਂ ਦੇ ਰੇਟ ਵੀ ਕਨਫਰਮ ਕਰਾਵਾਂਗੇ, ਹਨਾ, ਕੀ ਰੇਟ ਰਹਿੰਦੇ ਆ ਪਸ਼ੂਆਂ ਦੇ। ਵੀਡੀਓ ਦੇ ਐਂਡ ਤੱਕ ਜਰੂਰ ਦੇਖਿਓ ਤੇ ਜੇ ਕੋਈ ਪਸ਼ੂ ਪਸੰਦ ਆਉਂਦਾ ਆਪਦੀ ਜ਼ਿੰਮੇਵਾਰੀ ਤੇ ਤੁਸੀਂ ਖਰੀਦ ਵੀ ਸਕਦੇ ਹੋ। ਤੇ ਆਜੋ ਦਿਖਾਉਣੇ ਆ ਤੁਹਾਨੂੰ ਜਿਹੜੇ ਇੱਥੇ ਮੰਡੀ ਤੇ ਪਸ਼ੂ ਇੱਥੇ ਆਏ ਹੋਏ ਆ। ਮਿੱਤਰੋ, ਆਪਾਂ ਤੁਹਾਨੂੰ ਇੱਕ ਬੂਰੀ ਮੱਝ ਦਿਖਾਉਣੇ ਆ ਤੇ ਆਹ ਹੈਗਾ ਇਹਦਾ ਕਟਰੂ ਤੇ ਥੱਲੋਂ ਚੈੱਕ ਕਰਾਈਏ ਆਪਾਂ ਤੁਹਾਨੂੰ ਪਹਿਲਾਂ। ਹੈ ਛੋਟੀ ਮੱਝ ਪਰ ਥੱਲੋਂ ਸਾਫ਼ ਆ, ਤੁਸੀਂ ਆਪ ਦੇਖ ਲਓ। ਤੇ ਆਜੋ ਬਾਈ ਨੂੰ ਪੁੱਛਾਂਗੇ ਕੀ ਰੇਟ ਵੇਟ ਕਰਦਾ ਹੈਗਾ, ਹਨਾ। ਸਿੰਗਾਂ ਸੁੰਗਾਂ ਦੀ ਵੀ ਸੋਹਣੀ ਆ, ਮੱਥੇ 'ਚ ਛੋਟਾ ਜਿਹਾ ਫੂਲ ਆ।
ਮੁੱਲ ਪਚਾਨਵੇਂ ਪਚਾਨਵੇਂ।
ਤੇ ਬੰਨ ਲੈਣ ਤੋਂ ਬਾਈ ਨੂੰ ਫਿਰ ਕਰਾਉਣੇ ਆ ਆਪਾਂ ਬਾਈ ਤੋਂ ਗੱਲ। ਹਾਂ ਬਾਈ, ਪਹਿਲਾਂ ਤੂੰ ਨਾਂ ਦੱਸ, ਤੇਰਾ ਨਾਂ ਕੀ ਆ?
ਜਗਤਾਰ ਰਾਮ ਜੀ।
ਜਗਤਾਰ ਰਾਮ।
ਹਾਂਜੀ।
ਤੇ ਪਿੰਡ ਕਿਹੜਾ ਆ ਗਿਆ?
ਬੁਰਜ ਰੱਠ।
ਤੇ ਜਿਹੜੀ ਆਹ ਮੱਝ ਆ ਗਈ ਆਪਣੀ ਬੂਰੀ, ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ।
ਹਾਂਜੀ।
ਦੁੱਧ ਕਿੰਨਾ ਤਿਆਰ ਹੁਣ?
ਦੁੱਧ ਗਿਆਰਾਂ ਕਿਲੋ।
ਗਿਆਰਾਂ ਕਿਲੋ। ਡੱਬੇ ਮਾਰ ਦੇਂਗਾ ਜਮਾ?
ਜਮਾ ਮਿਣ ਕੇ ਦੇਵਾਂਗੇ।
ਠੀਕ ਹੈ। ਤੇ ਕੀ ਰੇਟ ਕਰਤਾ?
ਮੁੱਲ ਪਚਾਨਵੇਂ ਜੀ।
ਨਾ ਲੈਣ ਤੇ ਆ, ਸਹੀ ਸਹੀ ਦੱਸ।
ਹੋਰ ਪਚਾਸੀ ਦੇ ਦੇਵਾਂਗੇ।
ਫੇਰ ਵੀ ਗੱਲ ਗਲਤ ਆ, ਜਮਾ ਹਾਂ ਨਾ ਦੱਸ ਦੇ, ਤੂੰ ਘੱਟ ਜਮਾ ਨਾ ਦੇਈ।
ਹਾਂ ਨਾ ਤਾਂ ਬਸ ਛੋੜ ਹੀ ਕਰ ਦਿਆਂਗੇ।
ਦੱਸ ਵੀ ਦੇ ਫਿਰ, ਦੱਸ ਦੇ।
ਹੈਂ, ਪੂਰੇ ਅੱਸੀ ਦੇ।
ਅੱਸੀ ਦੀ, ਠੀਕ ਹੈ। ਨੰਬਰ ਬੋਲ ਦੇ।
ਛਿਆਨਵੇਂ ਇਕਾਹਠ
ਛਿਆਨਵੇਂ ਇਕਾਹਠ ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ, ਠੀਕ ਆ।
ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ ਨੜਿਨਵੇਂ।
ਲੈ ਵੀ ਮਿੱਤਰੋ, ਥਣਾ ਥੂਣਾ ਦੀ ਸਾਫ ਆ ਝੋਟੀ। ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਨਾ ਨੇੜਿਓਂ ਕੈਮਰਾ ਲਾ ਕੇ ਦਿਖਾ ਦਈਏ। ਆਹ ਦੇਖੋ, ਚਾਰੇ ਥਣ ਦੇ ਤੁਹਾਨੂੰ ਦਿਸਦੇ ਹੋਣਗੇ। ਤੇ ਆਜੋ ਅੱਗੇ ਦਿਖਾਉਣੇ। ਲੈ ਵੀ ਮਿੱਤਰੋ ਨਾ ਤੁਹਾਨੂੰ ਮੱਝ ਦਿਖਾਉਣੇ ਆ। ਮੱਝ ਹੈਗੀ ਆ ਵੱਡੇ ਲੇਵੇ ਵਾਲੀ, ਹਨਾ, ਊਂ ਦੁੱਧ ਬਾਦ ਵਾਲੀ ਮੱਝ ਹੈਗੀ। ਦੇਖ ਲਓ ਤੁਸੀਂ, ਲੇਵਾ ਦਿਖਾ ਦਈਏ। ਤੋਰ ਲਾ ਬਈ ਮਾੜੀ ਜੀ ਕਰਾਂ, ਉਹ ਥੋੜੀ ਜੀ ਰੁੱਖੀ ਜ਼ਰੂਰ ਪੈਂਦੀ ਆ, ਹਨਾ। ਆਹ ਦੇਖ ਲਓ ਤੁਸੀਂ, ਇੱਕ ਵਾਰੀ ਲੇਵਾ ਚੈੱਕ ਕਰ ਲਓ, ਫਿਰ ਬਾਈ ਨਾਲ ਕਰਾਉਣੀ ਆ ਗੱਲਬਾਤ। ਤੇ ਕੀ ਰੇਟ ਰਹਿੰਦਾ। ਕੱਦ ਕੁੱਦ ਵੀ ਚੰਗਾ, ਜਿਵੇਂ ਉਹ ਚਮੜੀ ਦੀ ਰੁੱਖੀ ਹੈ ਥੋੜੀ ਜੀ ਮੱਝ। ਤੇ ਉਹ ਆਹ ਦੇਖੋ ਤੁਸੀਂ ਲੇਵੇ ਦੀ ਇੱਕ ਵਾਰ ਤੁਸੀਂ ਚੈੱਕ ਕਰੋ, ਖੁੱਲੇ ਭਾਂਡੇ ਵਾਲੀ ਹੈ ਮੱਝ। ਤੇ ਆਜੋ ਬਾਈ ਨਾਲ ਗੱਲਬਾਤ ਕਰਾਉਣੇ ਹੈਗੀ ਦਸ ਪੰਦਰਾਂ ਦਿਨਾਂ ਦੀ ਸੂਈ। ਤੇ ਆਜੋ ਬਾਈ ਕੀ ਕਹਿੰਦਾ ਦੇਖਦੇ ਹਾਂ। ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਬਾਈ ਲੋਕਲ ਮਾਨਸਾ।
ਮਾਨਸਾ। ਕੀ ਨਾਮ ਆ ਬਾਈ?
ਬਾਈ ਰਿੰਕੂ ਨਾਮ।
ਰਿੰਕੂ। ਤੇ ਰਿੰਕੂ ਬਾਈ ਮੈਨੂੰ ਐਂ ਦੱਸ, ਕਿੰਨੇ ਦਿਨਾਂ ਦੀ ਸੂਈ ਆ ਮੱਝ?
ਸੂਈ ਦਸ ਕੁ ਦਿਨਾਂ ਦੀ ਹੈ ਬਾਈ ਮੱਝ।
ਦਸ ਕੁ ਦਿਨਾਂ ਦੀ। ਕਿੰਨਾ ਦੁੱਧ ਤਿਆਰ ਆ ਬਾਈ?
ਹੁਣ ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ, ਦੁੱਧ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਠੰਡਾ, ਪੱਕੀ ਗਰੰਟੀ ਹੈ।
ਪੱਕੀ ਗਰੰਟੀ? ਠੀਕ ਆ। ਤੇ ਕੀ ਮੁੱਲ ਕਰਤਾ?
ਮੁੱਲ ਤਾਂ ਇਹਦਾ ਮੰਗੀ ਦਾ ਇੱਕ ਦਸ ਜਾਂਦੇ, ਕਿਵੇਂ ਮਰਜੀ ਨੱਬੇ ਦੀ ਦੇ ਦਾਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਆ। ਤੇ ਨੰਬਰ ਬੋਲ ਦੇ ਬਾਈ।
ਨੜਿਨਵੇਂ ਇੱਕ ਸੌ ਤਰਵੰਜਾ ਬਿਆਸੀ ਸੱਤ ਸੌ ਪੈਂਹਠ ਬਿਆਸੀ ਸੱਤ ਸੌ ਪੈਂਹਠ ਪੈਂਹਠ।
ਨੜਿਨਵੇਂ ਇੱਕ ਸੌ ਤਰਵੰਜਾ ਬਿਆਸੀ ਸੱਤ ਸੌ ਪੈਂਹਠ। ਠੀਕ ਆ ਬਾਈ। ਲੈ ਵੀ ਆਜੋ ਅੱਗੇ ਹੋਰ ਕੋਈ ਪਸ਼ੂ ਵੀ ਦਿਖਾਉਣੇ ਆਪਾਂ।
ਨੱਬੇ।
ਲੈ ਵੀ ਮਿੱਤਰੋ, ਤੁਹਾਨੂੰ ਨਾ ਇੱਕ ਆਪਾਂ ਤਾਜੀ ਸੂਈ ਮੱਝ ਦਿਖਾਉਣੇ ਆ। ਦੇਖੋ ਹਜੇ ਜੇਰ ਵੀ ਨਹੀਂ ਪਈ। ਬਾਕੀ ਪਹਿਲਾਂ ਨਾ ਦੇਖੋ ਤੁਸੀਂ, ਤਾਜ਼ਾ ਪਸ਼ੂ ਜਿਹੜਾ ਹੈਗਾ, ਲੇਵੇ ਦਾ ਕੋਈ ਏਖੜ ਉਖੜ ਨਹੀਂ ਲੱਗਿਆ। ਤੋਰੀ ਬਾਈ ਕਰਾਂ ਮਾੜੀ ਜੀ। ਤੇ ਥਣ ਥੁਣ ਚੰਗਾ ਊਂ, ਆਹ ਦੇਖੋ ਮੁੱਠੀ ਵਾਲਾ ਥਣ ਤੇ ਊਂ ਮੱਝ ਛੋਟੀ ਆ।
ਕਟਰੂ ਬਿਨਾ ਤੁਰਦੀ ਨਹੀਂ,
ਤੋਰ ਦੇ ਮਾੜਾ ਜੀ, ਤੋਰ ਦੇ ਕਰਾਂ।
ਇਹਦੇ ਬਿਨਾ ਜਾਂਦੀ ਨਹੀਂ।
ਤੇ ਆਹ ਮੂੰਹ ਦੀ ਵੀ ਚੈੱਕ ਕਰ ਲਓ ਤੁਸੀਂ, ਸਿੰਗ ਵੀ ਗੋਲ ਆ, ਹੈਗਾ ਤੀਜਾ ਚੌਥਾ ਸੂਆ। ਤੇ ਕਿ ਕਿਹੜਾ ਪਿੰਡ ਆ ਬਾਈ ਤੇਰਾ?
ਨੰਗਲ ਜੀ।
ਨੰਗਲ। ਕੀ ਨਾਮ ਆ ਬਾਈ?
ਸੁਖਜੀਤ।
ਸੁਖਜੀਤ। ਤੇ ਬਾਈ ਕਿੰਨਵਾਂ ਸੂਆ ਇਹ ਮੱਝ?
ਇਹ ਤੀਜਾ।
ਤੀਜਾ, ਠੀਕ ਆ। ਤੇ ਕਿੰਨਾ ਕੁ ਦੁੱਧ ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹ ਚੌਦਾਂ ਲੀਟਰ ਪਾ ਦੂਗਾ।
ਚੌਦਾਂ ਲੀਟਰ, ਠੀਕ ਆ। ਤੇ ਮੁੱਲ ਕਿੰਨਾ ਕਰੇਗਾ? ਹਾਂ ਨਾ ਵਾਲਾ ਕਰੀ ਬਸ ਜਮਾ ਫਿਕਸ।
ਹਾਂ ਨਾ, ਆਪਾਂ ਬਿਆਸੀ ਹਜ਼ਾਰ ਦੀ ਛੱਡ ਦੋ।
ਬਿਆਸੀ ਹਜ਼ਾਰ ਰੁਪਏ ਦੀ, ਠੀਕ ਆ। ਤੇ ਨੰਬਰ ਬੋਲੀ।
ਚੁਰਾਨਵੇਂ ਛੇ ਸੌ ਬਵੰਜਾ ਸਤਾਨਵੇਂ ਇੱਕ ਸੌ ਪਝੱਤਰ।
ਠੀਕ ਆ, ਧੰਨਵਾਦ ਬਾਈ। ਤੇ ਲੈ ਵੀ ਮਿੱਤਰੋ, ਜੇ ਕਿਸੇ ਨੂੰ ਮੱਝ ਇਹ ਪਸੰਦ ਆਉਂਦੀ ਹੈ ਤੇ ਨੰਗਲ ਬਾਈ ਦਾ ਪਿੰਡ ਹੈ, ਤੇ ਆਜੋ ਹੋਰ ਵੀ ਪਸ਼ੂ ਦਿਖਾਉਣੇ। ਲੈ ਵੀ ਮਿੱਤਰੋ, ਤੁਹਾਨੂੰ ਆਪਾਂ ਇੱਕ ਤੋਕੜ ਮੱਝ ਦਿਖਾਉਣੇ ਹੈਗੇ ਤੇ ਸਿੰਗਾ ਸੁੰਗਾਂ ਦੀ ਤੁਸੀਂ ਆਪ ਚੈੱਕ ਕਰ ਲਓ, ਕੁੰਡੀ ਆ, ਬਾਕੀ ਲੇਵੇ ਦੀ ਵੀ ਦੇਖ ਲਓ ਤੁਸੀਂ। ਤੇ ਨੇੜੇ ਕਰ ਦਗੇ ਕੈਮਰਾ, ਆ ਦੇਖੋ ਤੁਸੀਂ, ਥਣ ਹੈਗਾ ਕੱਲਾ ਕੱਲਾ। ਇੱਧਰ ਘੁਮਾ ਲਾ ਕਰਾ ਬਾਈ।
ਲੈ ਵੀਰੇ।
ਤੇ ਇੱਧਰਲੀ ਸਾਈਡ ਵੀ ਤੁਸੀਂ ਦੇਖ ਲਓ। ਆਜੋ ਬਾਈ ਤੋਂ ਜਾਣਕਾਰੀ ਲੈਣੇ ਆ। ਤੇ ਉਹ ਬਣਤਰ ਵੀ ਚੰਗੀ ਹੈ, ਕੱਦ ਕਾਠ ਵੀ ਚੰਗਾ ਹਨਾ। ਤੇ ਬਾਕੀ ਦੁੱਧ ਬਾਅਦ ਪੁੱਛਦੇ ਆ ਬਾਈ ਨੂੰ, ਬੰਨ ਲੈਣ ਦੁੱਧ। ਉਹ ਕੱਟੀ ਆ ਗਈ ਜਿਹੜੀ ਸਾਹਮਣੇ ਦਿਸੀ ਜਾਂਦੀ ਆ। ਕਿਹੜਾ ਪਿੰਡ ਆ ਬਾਈ ਤੇਰਾ?
ਮੇਰੇ ਪਿੰਡ ਤਾਜੋਕੇ ਵੀਰੇ, ਬਰਨਾਲਾ।
ਤਾਜੋ ਕੇ, ਜ਼ਿਲ੍ਹਾ ਮਾਨਸਾ, ਬਰਨਾਲਾ।
ਹਾਂ,
ਅੱਛਾ ਠੀਕ ਹੈ। ਤੇ ਕਿੰਨੇ ਗੱਭਣਾ ਮੱਝ ਜਿਹੜੀ ਆਪਾਂ ਤੁਰ, ਕਿੰਨਾ ਦੁੱਧ ਆ ਬਾਈ?
ਪੰਦਰਾਂ ਦਿਨ ਹੋਏ ਟੀਕੇ ਭਰਾਈ ਨੂੰ ਵੀਰੇ। ਦੁੱਧ ਨੌਂ ਕਿਲੋ।
ਤੇ ਸੂਆ ਕਿਹੜਾ?
ਪਹਿਲਣ।
ਪਹਿਲਣਾ?
ਹਾਂ, ਨਾ ਨਾ ਪਹਿਲਣ।
ਮੈਨੂੰ ਦੂਜਾ ਲੱਗਿਆ। ਅੱਛਾ, ਤੇ ਹਾਂ ਨਾ ਰੇਟ ਜਮਾ ਫਿਕਸ
ਮੈਂ ਹਾਂ ਨਾ ਬਾਹਠ ਹਜ਼ਾਰ ਮੈਂ ਦੇਣੀ ਆ।
ਬਾਹਠ ਹਜ਼ਾਰ ਦੀ, ਮਗਰ ਕੱਟੀ ਆ ਗਈ।
ਹਾਂ, ਮੁੱਲ ਸੱਤਰ ਹਜ਼ਾਰ ਆ। ਕੱਟੀ ਆ।
ਠੀਕ ਹੈ। ਤੇ ਨੰਬਰ ਬਾਈ
ਸਤਾਨਵੇਂ ਅਠਾਰਾਂ ਚੁਰਾਸੀ ਤਿੰਨ ਸੌ ਤਰਤਾਲੀ।
ਹੋਰ ਹੈ ਮੱਝ ਕੋਈ?
ਇੱਕ ਉਹ ਨਾਲ ਦੀ ਤੋਰਾਂ।
ਉਹ ਵੀ ਦੱਸ ਦੇ ਕਰਾ, ਤੋਰ ਦੇ ਤੋਰ ਦੇ। ਤੇ ਆ ਵੀ ਇੱਕ ਮੱਝ ਬਾਈ ਕੋਲੇ ਹਨਾ, ਤੁਸੀਂ ਦੇਖ ਲਓ, ਸਿੰਗ ਜ਼ਰੂਰ ਖੁੱਲਾ, ਬਾਕੀ ਇਹ ਵੀ ਬੇਲ ਬੋਲ ਦੀ ਚੰਗੀ ਹੈਗੀ। ਤੇ ਥਣਾ ਕਨੀ ਆਪਾਂ ਕੈਮਰਾ ਤੁਹਾਨੂੰ ਲਾ ਕੇ ਦਿਖਾ ਦਿੰਨੇ ਆ। ਆਹ ਦੇਖੋ ਤੁਸੀਂ, ਠੀਕ ਹੈ। ਤੇ ਬਾਕੀ ਬਰੀਕ ਚਮੜੀ ਵਾਲੀਆਂ ਮੱਝਾਂ ਆ ਗਈਆਂ ਦੋਨੇ ਦੀਆਂ ਦੋਨੇ। ਤੇ ਇਹਦਾ ਵੀ ਪੁੱਛਦੇ ਆ ਕਿੰਨਾ ਕੁ ਦੁੱਧ ਦਿੰਦਾ। ਇਹ ਕਿਹੜੇ ਸੂਏ ਬਈ?
ਤੀਜਾ ਸੂਆ ਵੀਰੇ, ਕੱਟੀ ਆ ਵੀਰੇ।
ਤੀਜਾ ਸੂਆ ਸੂਈ ਹੈ। ਤੇ ਮਗਰ ਕੀ ਹੈ? ਕਿੰਨੇ ਚਿਰ ਦੀ ਸੂਈ ਹੈ?
ਇਹਨੂੰ ਹੋ ਗਿਆ ਸਾਢੇ ਤਿੰਨ ਮਹੀਨੇ ਸੂਈ ਨੂੰ।
ਸਾਢੇ ਤਿੰਨ ਮਹੀਨੇ। ਠੀਕ ਹੈ। ਤੇ ਰੇਟ
ਰੇਟ ਇਹਦਾ ਪੈਂਹਠ ਹਜ਼ਾਰ, ਸਤਵੰਜਾ ਹਜ਼ਾਰ ਮੈਂ ਦੇਵਾਂਗੇ।
ਸਤਵੰਜਾ ਹਜ਼ਾਰ ਦੀ, ਠੀਕ ਆ।
ਹਾਂ ਹਾਂ, ਅੱਠ ਕਿਲੋ ਵੀਰੇ ਪੂਰਾ ਵੀਰੇ, ਡੱਬੇ ਮਾਰ ਕੇ।
ਤੇ ਦੁੱਧ ਹੈਗਾ ਪੂਰਾ? ਨੰਬਰ ਇੱਕ ਵਾਰੀ ਹੋਰ ਬੋਲ ਦੇ।
ਸਤਾਨਵੇਂ ਅਠਾਰਾਂ ਚੁਰਾਸੀ ਤਿੰਨ ਸੌ ਤਰਤਾਲੀ।
ਠੀਕ ਆ ਬਾਈ, ਧੰਨਵਾਦ। ਲੈ ਵੀ ਆਜੋ ਕਰਾਂ, ਅੱਗੇ ਦਿਖਾਉਣੇ ਆ।
ਠੀਕ।